ਹਾਂਜੀ, ਲਾਡਲੀਆਂ ਦੇ ਇਸ ਐਪੀਸੋਡ ਦੇ ਵਿੱਚ ਗੁਰਪ੍ਰੀਤ ਦੀ ਮਾਂ ਮੰਨੂ ਅਤੇ ਉਸ ਦੀ ਮਾਂ ਨੂੰ ਬਹੁਤ ਜ਼ਿਆਦਾ ਗਲਤ ਬੋਲ ਰਹੀ ਹੁੰਦੀ ਹੈ ਤੇ ਮੰਨੂ ਨੂੰ ਤਾਂ ਕਲੈਣੀ ਪਹਿਲਾਂ ਹੀ ਉਹ ਕਹਿੰਦੀ ਹੁੰਦੀ ਹੈ ਕਾਲੀ ਜ਼ਬਾਨ ਵਾਲੀ, ਤੇ ਹੁਣ ਉਸ ਦੀ ਮਾਂ ਨੂੰ ਵੀ ਕਹਿ ਰਹੀ ਹੁੰਦੀ ਹੈ ਕਿ ਨਾ ਤੇਰੇ ਭਰਾ ਆ ਤੇ ਨਾ ਤੇਰੇ ਪੁੱਤ ਆ, ਤੇ ਇਸ ਕਰਕੇ ਤੇ ਤੂੰ ਚੰਗੀ ਔਰਤ ਨਹੀਂ ਗੀ, ਉਸ ਨੂੰ ਇਹ ਕਹਿ ਰਹੀ ਹੁੰਦੀ ਹੈ। ਤੇ ਉੱਥੇ ਮੰਨੂ ਦੀ ਮਾਂ ਰੋਕ ਲਾ ਕੇ ਕਹਿੰਦੀ ਹੈ ਕਿ ਤੁਸੀਂ ਹਰ ਵੇਲੇ ਬੀਬੀ ਮੈਨੂੰ ਇਹੀ ਮਿਹਣਾ ਮਾਰਦੇ ਹੋ ਭਰਾ ਦਾ ਤੇ ਪੁੱਤ ਦਾ, ਮੇਰਾ ਕੀ ਕਸੂਰ ਹੈ, ਦੇਣ ਵਾਲਾ ਤਾਂ ਉਹ ਰੱਬ ਹੈ। ਤੇ ਫਿਰ ਹੋਰ ਵੀ ਉਹ ਬਹੁਤ ਸਾਰੀਆਂ ਗੱਲਾਂ ਕਰਦੀ ਹੈ ਤੇ ਮੰਨੂ ਨੂੰ ਕਹਿੰਦੀ ਹੈ ਕਿ ਇਹਦਾ ਤਾਂ ਪਰਛਾਵਾਂ ਹੀ ਮਾੜਾ ਹੈ, ਤੇਰੇ ਮਾਂ-ਬਾਪ ਦਾ ਪਰਛਾਵਾਂ ਮਾੜਾ ਹੈ, ਉਸ ਦੇ ਨਾਨਾ ਨਾਨੀ ਨੂੰ ਕੋਸਦੀ ਹੈ। ਤੇ ਫਿਰ ਉਹ ਬਹੁਤ ਜ਼ਿਆਦਾ ਹੋਰ ਵੀ ਗੱਲਾਂ ਕਰਦੀ ਹੈ ਤੇ ਫਿਰ ਮੰਨੂ ਵੀ ਉੱਥੇ ਸੁਣਾਉਂਦੀ ਹੈ ਕਿ ਤੁਹਾਡਾ ਪਰਛਾਵਾਂ ਚੰਗਾ ਹੈ ਤਾਂ ਵੀਰਾ ਕਿਉਂ ਨਹੀਂ ਆਇਆ ਗਾ। ਤੇ ਫਿਰ ਮੰਨੂ ਨੂੰ ਗਲ ਲਾ ਲੈਂਦੀ ਹੈ ਉਸ ਦੀ ਮਾਂ, ਕਿਉਂਕਿ ਉਸਨੇ ਜਾਣਾ ਹੁੰਦਾ ਹੈ। ਤੇ ਫਿਰ ਗੁਰੀ ਤੇ ਜਿਹੜਾ ਹੁੰਦਾ ਹੈ ਦੂਸਰਾ ਬੇਟਾ ਉਹਨਾਂ ਦਾ, ਉਸ ਦੇ ਭਰਾ ਦਾ, ਉਹ ਦੋਨੋਂ ਆਉਂਦੇ ਹਨ ਤੇ ਫਿਰ ਕਹਿੰਦੇ ਹਨ ਕਿ ਭੈਣੇ ਤੂੰ ਸਾਡੇ ਰੱਖੜੀ ਨਹੀਂ ਬੰਨੇਗੀ। ਫਿਰ ਉਹ ਪੱਛਮ ਦਾ ਇੱਕ ਧਾਗੇ ਦੇ ਨਾਲ ਰੱਖੜੀ ਬਣਾ ਕੇ ਮੰਨੂ ਉਹਨਾਂ ਨੂੰ ਰੱਖੜੀ ਬੰਨ੍ਹ ਦਿੰਦੀ ਹੈ ਤੇ ਕਹਿੰਦੀ ਹੈ ਕਿ ਵੀਰਾ ਆਪਾਂ ਰੱਖੜੀ ਤੋਂ ਪਹਿਲਾਂ ਹੀ ਰੱਖੜੀ ਮਨਾ ਲੈਂਦੇ ਹਾਂ। ਤੇ ਫਿਰ ਉੱਧਰ ਜਿਹੜਾ ਮਿੰਦੀ ਦਾ ਸਾਲਾ ਅਤੇ ਉਸ ਦੀ ਘਰਵਾਲੀ ਆਏ ਹੁੰਦੇ ਹਨ ਤੇ ਉਸ ਦੀ ਘਰਵਾਲੀ ਨੂੰ ਪੱਟੀਆਂ ਪੜ੍ਹਾ ਰਹੇ ਹੁੰਦੇ ਹਨ ਕਿ ਤੂੰ ਇਹ ਮਰਿਆ ਸੱਪ ਕਾਹਤੋਂ ਗਲ ਵਿੱਚ ਪਾ ਲਿਆ ਕੁੜੀ ਵਾਲਾ, ਤੈਨੂੰ ਕੀ ਲੋੜ ਸੀ, ਤੇਰੇ ਤਾਂ ਚੰਗਾ ਭਲਾ ਪੁੱਤ ਸੀਗਾ। ਤੇ ਉਸ ਨੂੰ ਕਹਿੰਦੇ ਹਨ ਕਿ ਤੂੰ ਇਸ ਤੋਂ ਛੁਟਕਾਰਾ ਪਾ ਤੇ ਨਹੀਂ ਤਾਂ ਸਾਰੀ ਉਮਰ ਪਛਤਾਵੇਂਗੀ ਤੇ ਤੇ ਆਪਣੇ ਪੁੱਤ ਤੋਂ ਪੁੱਤ ਤੋਂ ਵੀ ਤੂੰ ਦੂਰ ਹੋ ਜਾਵੇਂਗੀ ਤੇ ਤੇਰੇ ਪੁੱਤ ਨੂੰ ਪਿਆਰ ਨਹੀਂ ਮਿਲਣਾ ਗਾ ਇਸ ਕੁੜੀ ਕਰਕੇ। ਇਸ ਕਰਕੇ ਉਹ ਕਹਿੰਦੀ ਹੈ ਕਿ ਮੈਨੂੰ ਕੋਈ ਹੱਲ ਦੱਸੋ। ਤੇ ਉਸ ਦੀ ਭਰਜਾਈ ਦੱਸਦੀ ਹੈ ਕਿ ਤੂੰ ਇਸ ਦੀ ਮਾਂ ਦੇ ਨਾਲ ਬਣਾ ਕੇ ਰੱਖ ਤਾਂ ਕਿ ਉਹ ਇਸ ਨੂੰ ਇਹ ਪਾਲੇ ਪੋਸ਼ੇ ਤੇ ਤੇਰਾ ਤੂੰ ਚੰਗੀ ਵੀ ਬਣ ਜਾਵੇਂ ਤੇ ਸਾਂਭ ਸੰਭਾਈ ਵੀ ਉਹਦੀ ਮਾਂ ਕਰੇ। ਤੇ ਉੱਧਰ ਸਨੀ ਅਤੇ ਉਹ ਬਲਜੀਤ ਦੋਨੋਂ ਜਣੇ ਗੱਲਾਂ ਕਰ ਰਹੇ ਹੁੰਦੇ। ਬਲਜੀਤ ਕਹਿ ਰਹੀ ਹੁੰਦੀ ਹੈ ਕਿ ਆਪਾਂ ਇੱਕ ਪੁੱਤ ਜੰਮ ਕੇ ਵੀਰ ਜੀ ਨੂੰ ਦੇ ਦਈਏ, ਨਹੀਂ ਤਾਂ ਵੀਰ ਜੀ ਨੇ ਧੀਆਂ ਜੰਮਣੋਂ ਨਹੀਂ ਹਟਣਾ ਗਾ। ਤੇ ਇੱਥੇ ਸਨੀ ਬਹੁਤ ਗੁੱਸੇ ਦੇ ਵਿੱਚ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਤੂੰ ਗੱਲਾਂ ਕਿਹੋ ਜਿਹੀਆਂ ਕਰਦੀ ਹੈ, ਇਹ ਨਹੀਂ ਹੋ ਸਕਦਾ, ਤੈਨੂੰ ਪਤਾ ਹੈ ਕਿ ਤੇਰੇ ਮੁੰਡਾ ਹੀ ਹੋਣਾ ਹੈ। ਉਹ ਕਹਿੰਦੀ ਹਾਂ ਮੈਨੂੰ ਪਤਾ ਆ, ਮੇਰੇ ਮੁੰਡਾ ਹੀ ਹੋਣਾ, ਤੁਸੀਂ ਵੇਖਿਓ ਆਪਣਾ ਪੁੱਤ ਕਿਵੇਂ ਰਾਜ ਕਰਦਾ। ਤੇ ਫਿਰ ਉਹ ਕਹਿੰਦਾ ਹੈ ਚੱਲ ਮੈਂ ਵੀਰ ਜੀ ਨਾਲ ਗੱਲ ਕਰਦਾ ਹਾਂ ਤਾਂ ਸੋਚ ਲੈਂਦੇ ਹਾਂ। ਤੇ ਉੱਧਰ ਮੰਨੂ ਨੇ ਵੀਰਾਂ ਦੇ ਰੱਖੜੀ ਬੰਨ੍ਹ ਦਿੱਤੀ ਹੁੰਦੀ ਹੈ, ਵੀਰ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ ਤੇ ਉਸ ਦੀ ਮਾਂ ਵੀ, ਤਿੰਨੋਂ ਚਾਰੋਂ ਜਣੇ ਜੱਫੀ ਪਾ ਲੈਂਦੇ ਹਨ। ਤੇ ਨੈਕਸਟ ਐਪੀਸੋਡ ਦੇ ਵਿੱਚ ਮੰਨੂ ਆਪਣੇ ਨਾਨਕੇ ਘਰ ਜਾਵੇਗੀ ਤੇ ਆਉਣ ਵਾਲਾ ਐਪੀਸੋਡ ਬਹੁਤ ਸੋਹਣਾ ਹੋਣ ਵਾਲਾ। ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰ ਲਓ ਜੀ।